ਕਹਿੰਦਾ ਸੀਐਮ ਸਾਹਿਬ ਦੀ ਮੈਂ ਪੂਆ ਦੇ ਪਿੰਡ ਤੋਂ ਆ ਜੀ ਵੀ ਮੈਨੂੰ ਜ਼ਰੂਰ ਬੁਲਾਇਓ ਥੋੜੇ ਕਲਵਾਨੋ ਵਾਲੀ ਬੋਲੀ ਤੇ ਬੋਲਦੇ ਹਾਂਜੀ ਸਰ ਹਾਂ ਭਾਈ ਕਤੌੜ ਚੱਲਿਆ ਤਾਂ ਹੂੰ ਮੇਰੀ ਬਾਤ ਤੋਂ ਸੁਣ ਕੇ ਯਾ ਕੜਾ ਜਾ ਰਿਹਾ ਭਾਈ ਮੈਂ ਜੀ ਮਾਤਾ ਸਵੇਰੇ ਉੱਠ ਕੇ ਬੋਲਦੀ ਮੈਨੂੰ ਦੇ ਉੱਠ ਜਾ ਹੁਤਾ ਸੂਰਜ ਵੀ ਸਿਰ ਤੇ ਸਿਰ ਤੇ ਚੜਿਆ ਆ ਕੱਟਾ ਖੁੱਲਿਆ ਫਿਰਦਾ ਉਹ ਵੀ ਮੰਨ ਲੈ ਇਹ ਬੰਗਰ ਬੋਲੀ ਬੋਲਦੇ ਆ یوں ਕਰ ਭਾਈ ਤੇਰੀ ਪੂਆ ਕੋਈ ਇਹ ਬਾਤ ਖੈ ਕਿ ਉਸਕੋ ਸਰਪੰਚੀ ਵਿੱਚ ਖੜਾ ਕਰਾਂਗੇ ਇਸ ਵਾਰ ਆਸੀਂ ਫੁੱਪੜ ਜੀ ਨੂੰ ਪੁੱਛੀ ਜਾਂਦੇ ਫੁੱਪੜ ਜੀ ਅੱਧੀ ਪਤਾ ਨਹੀਂ ਕੀ ਬੋਲੀ ਜਾਂਦੇ ਅੱਧੀ ਕੀ ਬੋਲੀ ਜਾਂਦੇ ਸਰ ਪਰਵਾਨ ਦੀ ਪਿੰਡੇ ਬੋਲੀ ਬਹੁਤ ਹੈ ਸਾਡੇ ਨਾਲ ਇੱਕ ਵਾਰੀ ਮਾਹਲੇ ਤੋਂ ਮੈਡਮ ਆ ਗਈ ਜੀ ਤੇ ਮੈਂ ਉੱਥੇ ਪੜ੍ਹਾਉਂਦਾ ਹੁੰਦਾ ਸੀ ਤੇ ਉਹ ਮੈਡਮ ਵਾਲੀ ਤੋਂ ਆਏ ਉਹਨੂੰ ਬੋਲੀ ਦਾ ਨਹੀਂ ਪਤਾ ਸੀ ਲੱਗਦਾ ਤੇ ਬੱਚੇ ਜਦੋਂ ਕਹਿੰਦੇ ਵੀ ਅਸੀਂ ਇੱਕ ਨੰਬਰ ਜਾਨਾ ਪੰਜਾਬੀ ਦੇ ਵਿੱਚ ਉਹ ਬੱਚੇ ਕਹਿੰਦੇ ਤੂੰ ਕਤੋੜ ਜਿਹੜਾ ਭਾਈ ਉਹ ਮੈਡਮ ਮੇਰੇ ਕੋਲ ਆਈ ਕਹਿੰਦੇ ਮੈਨੂੰ ਗਾਲਾਂ ਕੱਢੀਂਦਾ ਕਤੋੜ ਕਤੜ ਕੇ ਜਾਂਦਾ ਮੈਂ ਕਹੇ ਜੀ ਉਹ ਗਾਲਾਂ ਨਹੀਂ ਕੱਢ ਰਹੀ ਉਹ ਐਕਚੁਅਲੀ ਇਹ ਕਹਿ ਰਿਹਾ ਜੀ ਤੁਸੀਂ ਕਿੱਥੇ ਚੱਲੇ ਉਹ ਸਾਡੀ ਬੋਲੀ ਆ ਸਰ ਤੁਸੀਂ ਪਿੰਡ ਨਾਲ ਵਿਚਰੇ ਹੋ ਬਹੁਤ ਡੂੰਗੀ ਸਾਜਾ ਤੁਹਾਡੀ ਉਸ ਪਿੰਡ ਨਾਲ ਜੀ ਆਪ ਆਏ ਤੋ ਬਹਾਰ ਆਈ ਆਪ ਆਏ ਤੋ ਬਹਾਰ ਆਈ ਸਿਰੋਂ ਟਾਕਰ ਦੇਖਾ ਤੋ ਖੁਸ਼ੀਆਂ ਦੀ ਬਹਾਰ ਆ ਵਾਹ ਸਭ ਤੋਂ ਪਹਿਲਾਂ ਮੈਂ ਫਤੇ ਜੀ ਸਾਂਝ ਸਾਂਝੀ ਕਰਨਾ ਚਾਹੁੰਦਾ ਵੈਗਰ ਜੀ ਦੀ ਖਾਲਸਾ ਸ੍ਰੀ ਵੈਗਰ ਜੀ ਦੀ ਫਤੇ ਜੀ ਮੇਰੇ ਵੱਲੋਂ ਨਵੇਂ ਅਦਬਕ ਸਾਥੀਆਂ ਵੱਲੋਂ ਸਭ ਤੋਂ ਪਹਿਲਾਂ ਜੀ ਸਾਹਮਣੇ ਬੈਠੇ ਮਾਨ ਸਾਹਿਬ ਜੀ ਉਹਨਾਂ ਦੇ ਨਾਲ ਬੈਠੇ ਸਰਦਾਰ ਹਰਜੋਤ ਸਿੰਘ ਜੀ ਸਿੱਕਸ ਕਤਰ ਮੈਡਮ ਜੀ ਮੇਰੇ ਵੱਲੋਂ ਸਾਸੀ ਕਾਲ ਜੀ ਸਾਰਿਆਂ ਨੂੰ ਜੀ ਸਰ ਮੈਂ 2021 ਦੀ ਗੱਲ ਦੱਸਣ ਲੱਗ ਰਿਹਾ ਸਰ ਮੇਰੇ ਨਾਲ ਨਾ ਤਿੰਨ ਦੋਸਤ ਹੁੰਦੇ ਸੀ ਸਰ ਅਸੀਂ ਇਕੱਠੇ ਪੜਿਆ ਤੇ ਇਕੱਠੇ ਰਹੇ ਹਾਂ ਜੀ ਤੇ 2021 ਦੇ ਵਿੱਚ ਕੀ ਹੋਇਆ ਉਹ ਕਹਿਣ ਲੱਗੇ ਵੀ ਸਰ ਤੁਸੀਂ ਆਸ਼ ਔਰ ਦੋ ਨੌਕਰੀ ਦੀ ਵੀ ਪਿਛਲੀ ਸਰਕਾਰਾਂ ਨੇ ਆਪਣਾ ਕੁਝ ਨਹੀਂ ਕੀਤਾ ਵੀ ਆਪਾਂ ਚਾਰੇ ਜਣੇ ਫੌਰਨ ਚੱਲ ਜਾਂਦੇ ਆ ਚਲੋ ਉਹਨਾਂ ਨਾਲ ਗੱਲ ਚੱਲੀ ਜਦੋਂ ਤੁਹਾਡੀ ਸਰਕਾਰ ਬਣ ਗਈ ਤਾਂ ਮੈਂ ਉਹਨਾਂ ਨੂੰ ਕਹਤਾ ਮੈਂ ਆਪਾਂ ਪਾਸਵਰਡ ਸਾਈਟ ਤੇ ਰੱਖਤਾ ਜੀ ਵੀ ਮੈਨੂੰ ਹੁਣ ਪਾਸਵਰਡ ਦੀ ਲੋੜ ਨਹੀਂ ਹੈਗੀ ਮਾਨਸਾਵਾ ਜੀ ਆ ਗਏ ਨੇ ਸਾਡੇ ਦਰਮਾਨ ਹੁਣ ਮੈਨੂੰ ਕੋਈ ਕਾਹ ਰਾਨ ਦੀ ਲੋੜ ਨਹੀਂ ਉਹਨਾਂ ਵਿੱਚ ਇੱਕ ਦੋਸਤ ਅੱਜ ਮਲੇਸ਼ੀਆ ਵਕਿਆ ਸਰ ਉਹਨੇ ਮੈਨੂੰ ਇੱਕ ਗੱਲ ਕੀਤੀ ਕਿ ਨਾ ਦੇਖਾਂਗੇ ਮਾਨਸਾ ਸਾਹਿਬ ਤੁਹਾਨੂੰ ਕਿੰਨਾਂ ਜੁਆਇਨਿੰਗ ਲੈਟਰ ਦਿੰਦਾ ਉਹਨਾਂ ਨੇ ਇਹ ਗੱਲ ਕਹੀ ਮੇਰੀ ਜੀ ਪਰ ਮੈਨੂੰ ਅੱਜ ਬਹੁਤ ਮਹਿਸੂਸ ਖੁਸ਼ੀ ਮਹਿਸੂਸ ਹੋ ਰਹੀ ਆ ਸਰ ਮੈਨੂੰ ਇੱਕ ਨਹੀਂ ਦੋ ਨਹੀਂ ਤਿੰਨ ਤਿੰਨ ਲੈਟਰ ਮਿਲੇ ਸਰ ਸੋਡੀ ਸਰਕਾਰ ਦੇ ਵਿੱਚ ਮੈਂ ਬਹੁਤ ਖੁਸ਼ ਹੋਇਆ ਪਹਿਲੀ ਜੁਆਇਨਿੰਗ ਮੇਰੀ 28 ਜੁਲਾਈ 2023 ਦੇ ਵਿੱਚ ਸਰਦਾਰ ਹਰਜੋਤ ਸਿੰਘ ਬੈਂਸ ਨੇ ਮੇਰੀ ਆਈਡੀ ਦੇ ਉੱਪਰ ਪਾਈ ਜੀ ਮੈਂ ਬਹੁਤ ਬਹੁਤ ਥੈਂਕ ਯੂਸ ਇਹਨਾਂ ਦਾ ਸਰਦਾਰ ਹਰਜੋਤ ਸਿੰਘ ਬੈਂਸ 21 ਆਪਣਾ 19 April 19 March 2025 ਦੇ ਵਿੱਚ ਦੂਜੀ ETT 23 24 ਦੇ ਵਿੱਚ ਨੰਬਰ ਆਇਆ ਸਰ ਅੱਜ ਮੈਂ ਨੱਟ ਚਰਾਨ ਦੇ ਵਿੱਚ ਜੋਇਨਿੰਗ ਕਰਨ ਜਾ ਰਿਹਾ ਹਾਂ ਸਰ ਮੈਂ ਬਹੁਤ ਬਹੁਤ ਥੈਂਕ ਯੂ ਸਾਡੀ ਟੀਮ ਵੱਲੋਂ ਸਾਡੇ ਸਮੁੱਚੇ ਟੀਚਰ ਅਧਿਆਪਕ ਵੱਲੋਂ ਤੁਹਾਡਾ ਬਹੁਤ ਬਹੁਤ ਥੈਂਕ ਯੂ ਕਰ ਰਣ ਜਾ ਰਿਹਾ ਹਾਂ ਸਰ ਮੈਂ ਬਿਦੇ ਜਾਣ ਤੋਂ ਬਚ ਗਿਆ ਜੀ ਮੇਰੇ ਪਰਿਵਾਰ ਤੋਂ ਟੁੱਟਣ ਤੋਂ ਬਚ ਗਿਆ ਸਰ ਮੈਂ ਇਹ ਤੁਹਾਡੀ ਦਿਆ ਨਾਲ ਹੋਇਆ ਸਰ ਸਭ ਕੁਝ ਜੀ ਬਹੁਤ ਧੰਵਾਦ ਸਰ ਥੋੜੇ ਕਲਵਾਨ ਵਾਲੀ ਬੋਲੀ ਤੇ ਬੋਲ ਦੇ ਹਾਂਜੀ ਸਰ ਹਾਂ ਭਾਈ ਇੱਕ ਤੋੜ ਚੱਲਿਆ ਤਾਂ ਹੂੰ ਮੇਰੀ ਬਾਤ ਤੋਂ ਸੁਣ ਕੇ ਯਾ ਕੜਾ ਜਾ ਰਿਹਾ ਭਾਈ ਮੈਂ ਮਾਤਾ ਸਵੇਰੇ ਉੱਠ ਕੇ ਬੋਲਦੀ ਮੈਨੂੰ ਦੇ ਉੱਠ ਜਾ ਉੱਟਾ ਸੌਂ ਚੁੱਕੀ ਸੀ ਤੇ ਸਿਰ ਤੇ ਚੜਿਆ ਹੋਇਆ ਕੱਟਾ ਖੁੱਲਿਆ ਫਿਰਦਾ ਉਹ ਵੀ ਮੰਨ ਲਾ ਸਰ ਤਰਵਣ ਦੀ ਪਿੱਡੇ ਬੋਲੀ ਬਹੁਤ ਹੈ ਸਾਡੇ ਨਾਲ ਇੱਕ ਵਾਰੀ ਮਾਲੇ ਤੋਂ ਮੈਡਮ ਆ ਗਈ ਜੀ ਤੇ ਮੈਂ ਉੱਥੇ ਪੜ੍ਹਾਉਂਦਾ ਹੁੰਦਾ ਸੀ ਤੇ ਉਹ ਮੈਡਮ ਵਾਲੀ ਤੋਂ ਆਏ ਉਹਨੂੰ ਬੋਲੀ ਦਾ ਨਹੀਂ ਪਤਾ ਸੀ ਲੱਗਦਾ ਤੇ ਬੱਚੇ ਜਦੋਂ ਕਹਿੰਦੇ ਵੀ ਅਸੀਂ ਇੱਕ ਨੰਬਰ ਜਾਨਾ ਪੰਜਾਬੀ ਦੇ ਵਿੱਚ ਉਹ ਬੱਚੇ ਕਹਿੰਦੇ ਤੂੰ ਕਿ ਤੋੜ ਜਾ ਰਹਾ ਭਾਈ ਉਹ ਮੈਡਮ ਮੇਰੇ ਕੋਲ ਆਈ ਕਹਿੰਦੇ ਮੈਨੂੰ ਗਾਲਾਂ ਕੱਢੀ ਜਾਂਦਾ ਤੋੜਕ ਤੋੜਕ ਜਾਂਦਾ ਮੈਂ ਕਹੇ ਜੀ ਉਹ ਗਾਲਾਂ ਨਹੀਂ ਕੱਢ ਰਹੀ ਉਹ ਅਕਚਲੀ ਇਹ ਕਹਿ ਰਹੇ ਜੀ ਤੁਸੀਂ ਕਿੱਥੇ ਚਲੇ ਹੋ ਉਹ ਸਾਡੀ ਬੋਲੀ ਆ ਸਰ ਤੁਸੀਂ ਪਿੰਡ ਨਾਲ ਵਿਚਰੇ ਹੋ ਬਹੁਤ ਡੁੰਗੀ ਸਾਜਾ ਤੁਹਾਡੀ ਉਸ ਪਿੰਡ ਨਾਲ ਜੀ ਬਹੁਤ ਬਹੁਤ ਧੰਨਵਾਦ ਜੀ ਮਹਿਫਿਲ ਮੇ ਗੁਲਾਬ ਹੁੰਦੇ ਹਨ ਮਹਿਫਿਲ ਮੇ ਹਜ਼ਾਰੋਂ ਗੁਲਾਬ ਹੁੰਦੇ ਹਨ ਹਮਾਰੇ ਗੁਲਾਬ ਤਾਂ ਸਾਹਮਣੇ ਬੈਠੇ ਆ ਅੱਜ ਹਜ਼ਾਰੋਂ ਕਿਨੁਜਕਤੀ ਪੱਤਰ ਜੋ ਵੰਡੇਗੇ ਥੈਂਕ ਯੂ ਸਰ ਧੰਨਵਾਦ ਜੀ ਥੈਂਕ ਯੂ ਫਰ ਬੱਤ। ਤੇ ਕਿ ਨਾ ਨੇ ਜਿਹੜਾ ਪਿੰਡ ਹੈ ਉਹ ਹਰਿਆਣੇ ਦੇ ਬਾਰਡਰ ਤੇ ਲੱਗਦੇ ਆ। ਪਾਕੜਾ ਨਹਿਰ ਦੇ ਨੇੜੇ ਕੱਗਾ ਕੱਗਾ ਕਲਵਾਨੂ ਕਹਿੰਦੇ ਆ। ਤੇ ਇਹਨੂੰ ਆਪਾਂ ਕਹਿੰਦੇ ਆ ਇਹ ਬਾਂਗਰ ਬੋਲੀ ਬੋਲਦੇ ਆ। ਯੋਕਰ ਬਾਈ ਤੇਰੀ 부ਆ ਕੋਈ ਇਹ ਬਾਤ ਕਹੇ। ਕਿ ਉਸਕੋ ਸਰਪੰਚੀ ਵਿੱਚ ਖੜਾ ਕਰਾਂਗੇ ਇਸ ਵਾਰ। ਲਾਸੀ ਪੋਪੜ ਜੀ ਨੂੰ ਪੁੱਛੀ ਜਾਂਦੇ ਪੋਪੜ ਜੀ ਅੱਧੀ ਪਤਾ ਨਹੀਂ ਕੀ ਬੋਲੀ ਜਾਂਦੇ ਅੱਧੀ ਕੀ ਬੋਲੀ ਜਾਂਦੇ ਸੋ ਪਰ ਬੜੀ ਅੱਛੀ ਤੁਸੀਂ ਗੱਲ ਦੱਸੀ ਕਿ ਤੁਸੀਂ ਵਿਦੇਸ਼ ਜਾਣ ਦਾ ਪ੍ਰੋਗਰਾਮ ਜਿਹੜਾ ਕੈਨਸਲ ਕਰਤਾ ਪਹਿਲੇ ਤੁਹਾਨੂੰ ਕੌਨਫੀਡੈਂਸ ਸੀਗਾ ਤੇ ਤੁਹਾਨੂੰ ਆਪਣੀ ਮਿਹਨਤ ਤੇ ਕੌਨਫੀਡੈਂਸੀ ਸੋ ਤੁਹਾਡੀ ਮਿਹਨਤ ਦਾ ਅੱਜ ਫਲ ਮਿਲਿਆ ਤੁਹਾਨੂੰ ਮੁਬਾਰਕਾਂ ਬਹੁਤ ਸਰ ਜਿਹੜੀ ਰਾਮਫਲ ਉਹਨਾਂ ਨੇ ਵਿਦੇਸ਼ ਜਾਣ ਦੀ ਗੱਲ ਕੀਤੀ ਹੈ ਤੁਸੀਂ ਵੀ ਕਿਹਾ ਜੀ ਪੰਜਾਬੀ ਦੇ ਸ਼ਾਇਰ ਨੇ ਤ੍ਰੈ ਲੋਚਨ ਲੋਚੀ ਬਹੁਤ ਸੋਹਣਾ ਲਿਖਿਆ ਉਹਨਾਂ ਨੇ ਇੱਕ ਕਿ ਡਾਲਰਾਂ ਚੋਂ ਨਿਕਲਿਆ ਜਾਣਾ ਨਹੀਂ ਹੁਣ ਘਰਾਂ ਨੂੰ ਪਰਤਿਆ ਜਾਣਾ ਨਹੀਂ ਤੋੜ ਨਾ ਤੂੰ ਸਾਰੇ ਰਿਸ਼ਤੇ ਤੋੜਨਾ ਰੂਹ ਦਾ ਰਿਸ਼ਤਾ ਤੋੜਿਆ ਜਾਣਾ ਨਹੀਂ ਅਸਲ ਚ ਰੂਹ ਦੇ ਰਿਸ਼ਤੇ ਨੇ ਮਿੱਟੀ ਨਾਲ ਨੌਕਰੀ ਵੀ ਇੱਕ ਜ਼ਰੀਆ ਬਣ ਜਾਂਦੀ ਆ ਆਪਣੀ ਮਿੱਟੀ ਨਾਲ ਜੋ ਪਿਆਰ ਆ ਜੋ ਇੱਥੇ ਰਹਿਣ ਦਾ ਨਜ਼ਾਰਾ ਆ ਉਹ ਜੀ ਕੋਈ ਰੀਸ ਨਹੀਂ ਹੈ ਕੋਈ ਇਸ ਸਾਈਡ ਤੋਂ ਆਪਣਾ ਆ ਮੈਡਮ ਨੂੰ ਦਿਓ ਜੀ ਸਤਿ ਸ਼੍ਰੀ ਅਕਾਲ ਸਰ ਮੇਰਾ ਮੇਰਾ ਨਾਮ ਸੰਦੀਪ ਕੋਰ ਜਿਲ੍ਹਾ ਰੂਪਨਗਰ ਸਰ ਤੇ ਮੈਂ ਅੱਜ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਜ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਕਿ ਜੋ ਸੁਪਨਾ ਮੈਂ ਤੇ ਮੇਰੇ ਮਾਤਾ-ਪਿਤਾ ਨੇ ਦੇਖਿਆ ਸੀ ਅੱਜ ਤੁਹਾਡੇ ਕਰਕੇ ਪੂਰਾ ਹੋ ਰਿਹਾ ਹੈ ਸਰ ਤੇ ਸਰ 2 ਸਾਲ ਪਹਿਲਾਂ ਤੁਹਾਡੀ ਸਰਕਾਰ ਵਿੱਚ ਮੇਰੇ ਹਸਬੰਦ ਨੂੰ ਵੀ ਜਿੰਨੇ ਯੋਗਤਾ ਪੱਤਰ ਮਿਲਿਆ ਸੀ ਤੇ ਅੱਜ ਮੈਨੂੰ ਮਿਲ ਰਿਹਾ ਹੈ ਸਰ ਬਹੁਤ-ਬਹੁਤ ਧੰਨਵਾਦ OK ਸਰ ਇੱਕ ਦੋ ਹੋਰ ਲੈ ਲਈਏ ਜੇ ਟਾਈਮ ਹੈ ਜੀ ਇੱਕ ਦੋ ਸਟੂਡੈਂਟ ਦਾ ਹੋਰ ਹਾਂਜੀ ਸਤਿ ਸ਼੍ਰੀ ਅਕਾਲ ਸਰ ਮੇਰਾ ਨਾਮ ਹਰਪ੍ਰੀਤ ਸਿੰਘ ਪਿੰਡ ਤਲੇਮਾ ਦੇ ਮਾਨਸਾ ਤੋਂ ਬਿਲੋਂਗ ਕਰਦਾ ਹਾਂ ਸਰ ਸਰ ਮੈਂ ਸਰਕਾਰ ਵਿੱਚ ਦੋ ਨਿਯੁਕਤੀ ਪੱਤਰ ਪ੍ਰਾਪਤ ਕਰ ਚੁੱਕਿਆ ਹਾਂ ਮੈਂ ਪੰਜਾਬ ਪੁਲਿਸ ਵਿੱਚ ਆਪਣੀ ਸੇਵਾ ਨਿਭਾ ਰਿਹਾ ਹਾਂ ਤੇ ਅੱਜ ਪੀਟੀਟੀ ਦੇ ਅਧਿਪਕ ਵੱਲੋਂ ਇੱਕ ਨਿਯੁਕਤੀ ਪੱਤਰ ਪ੍ਰਾਪਤ ਕਰਨ ਨੂੰ ਜਾ ਰਿਹਾ ਹਾਂ ਸਰ ਮੇਰੇ ਪਿਤਾ ਜੀ ਵੀ ਕਿਤੇ ਅਧਿਪਕ ਅਤੇ ਉਹਨਾਂ ਦਾ ਸੁਪਨਾ ਮੈਂ ਵੀ ਕਦੇ ਆਪ ਕਰ ਜੋ ਨੌਕਰੀ ਕਰਾਂ ਜੋ ਕਿ ਆਪ ਦੇ ਸਰਕਾਰਜ ਪੂਰਾ ਹੋਣ ਜਾ ਰਿਹਾ ਹੈ ਬਹੁਤ ਬਹੁਤ ਧੰਨਵਾਦ ਸਰ ਬਹੁਤ ਬਹੁਤ ਮਿਹਰਬਾਨ ਆਪਾਂ ਬੋਤਾ ਇਤਿਹਾਸਿਕ ਪਿੰਡ ਹੈ ਜਿੱਥੇ ਪੁਰਾਣੀ ਸੱਭਤਾ ਦੀਆਂ ਜਿਹੜੀਆਂ ਚੀਜ਼ਾਂ ਮਿਲ ਰਹੀਆਂ ਨੇ ਤੁਹਾਡੇ ਪਿੰਡ ਕਿਉਂਕਿ ਮੇਰੇ ਪਿੰਡ ਤੋਂ 10 10 ਕਿਲੋਮੀਟਰ ਹੀ ਹੈ ਵਰਣਾ ਪਿੰਡ ਤੇ ਸੋ ਇਤਿਹਾਸਿਕ ਪਿੰਡ ਤੇ ਇਹ ਅਕਸਰ ਟੀਚਰਸ ਦੇ ਦੇਖਾਇਸ਼ ਹੁੰਦੀ ਆ ਕਿ ਮੇਰਾ ਬੱਚਾ ਵੀ ਟੀਚਿੰਗ ਲੈਂਡ ਚ ਆਵੇ ਸੋ ਤੁਸੀਂ ਪੰਜਾਬ ਪੁਲਿਸ ਦੀ ਨੌਕਰੀ ਛੱਡ ਕੇ ਇੱਕ ਵਿਦਿਆਦੇਦਾਨ ਵਾਲੇ ਪਾਸੇ ਆ ਰਹੇ ਹੋ ਤੁਹਾਡਾ ਵੈਲਕਮ ਇੱਕ ਲਾਸਟ ਹੋਰ ਲੈ ਲੈਂਦੇ ਆ ਜੀ ਵੈਸੇ ਸਾਰੋ ਬਾਲਕੋਨੀ ਚੋ ਵੀ ਹੱਥ ਬਹੁਤ ਉੱਠੇ ਸੀ ਜੀ ਪਰ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਆ ਕਿਉਂਕਿ ਮਾਈਕ ਮਾਈਕ ਉੱਥੇ ਨਹੀਂ ਪਹੁੰਚਾ ਸਕੇ ਤੇ ਇਦਰੋਂ ਕੋਈ ਹੋਰ ਜੀ ਇੱਕ ਲਾਸਟ ਅਸੀਂ ਉਹ ਇਧਰ ਇਧਰ ਉਠਿਆ ਜੀ ਹੱਥ ਇੱਕ ਆ ਦੇ ਦਿਓ ਦੇ ਦਿਓ ਇਹਨਾਂ ਨੂੰ ਦੇ ਦਿਓ ਜੀ ਇਹਨਾਂ ਨੂੰ ਦੇ ਦਿਓ ਸਰ ਸੱਸੀ ਕਲ ਜੀ ਸੱਸੀ ਕਲ ਮੇਰਾ ਨਾਮ ਗੋਲੂ ਕੌਰ ਮੈਂ ਪਿੰਡ ਕਮੋ ਮਾਜਰਾ ਜਿਹਦਾ ਸੰਗਰੂਰ ਦੀ ਰਹਿਣ ਵਾਲੀ ਆ ਕਿਹੜਾ ਪਿੰਡ ਜੀ ਕਮੋ ਮਾਜਰਾ ਕਲਾਂ ਜੀ ਜ਼ਿਲ੍ਹਾ ਸੰਗਰੂਰ ਦੀ ਰਹਿਣ ਵਾਲੀ ਆ ਸਰ ਮੇਰੀ 2013 ਦੇ ਵਿੱਚ ਮੈਰਿਜ ਹੋ ਗਈ ਸੀ ਮੈਰਿਜ ਤੋਂ ਬਾਅਦ ਮੈਂ ਪੜਾਈ ਛੱਡਤੀ ਸੀ ਮੇਰਾ 8 ਸਾਲ ਦਾ ਗੈਪ ਪੈ ਗਿਆ 2019 ਦੇ ਵਿੱਚ ਮੇਰੇ ਸਹੁਰਾ ਸਾਹਿਬ ਨੇ ਮੈਨੂੰ ਮਤਲਬ ਸਪੋਰਟ ਕੀਤਾ ਕਿ ਤੁਹੋ ਉਪੀਟੀ ਕਰ ਲਾ ਮੇਰੇ 2019 21 ਬੈਸੀ ਸਰ ਪਰ ਸਾਡੇ ਪੇਪਰ 2022 ਤੇ ਹੋਏ ਕਿਉਂਕਿ ਲੋਕਡਾਊਨ ਲੱਗ ਚੁੱਕਿਆ ਸੀ ਤੇ ਮੈਂ 2021 ਦੇ ਵਿੱਚ ਜਿਹੜਾ ਆਪਣਾ ਟੈਟ ਦਾ ਟੈਸਟ ਉਹ ਕਲੀਅਰ ਕਰਿਆ ਚੰਗੇ ਅੰਕਾਂ ਦੇ ਨਾਲ ਤੇ ਮੇਰੀ ਪਹਿਲੀ ਜੌਬ ਸੀ ਮੈਂ ਪਹਿਲੀ ਵਾਰ ਟਰਾਈ ਕੀਤਾ ਕਿ ਮੈਂ ਪਿੰਡ ਦੀ ਪਹਿਲੀ ਨੂੰ ਆ ਜੋ ਇਸ ਡਿਪਾਰਟਮੈਂਟ ਦੇ ਵਿੱਚ ਨੌਕਰੀ ਲੈਣ ਜਾ ਰਹੀ ਹਾਂ ਧੰਨਵਾਦ ਇੱਕਾ ਨੀਚੇ ਦੇ ਦਿਓ ਜੀ ਲਾਸਟ ਇਸ ਤੋਂ ਬਾਅਦ ਸੀਐਮ ਸਾਹਿਬ ਦੇ ਵਿਚਾਰ ਜਾਣਾਂਗੇ ਆਪਣਾ ਨਾਮ ਤੇ ਜ਼ਿਲ੍ਹਾ ਦੱਸ ਦਿਓ ਹਾਂਜੀ ਅ ਫਸਟ ਆਲ ਅ ਵੈਰੀ ਵਾਰਮ ਗੁੱਡ ਆਫਟਰਨੂਨ ਸਰ ਆਈ ਆਈ ਊਡ ਲਾਈਕ ਟੂ ਥੈਂਕ ਯੂ ਅ ਸਰ ਐਕਚੁਅਲੀ ਜਿਵੇਂ ਉਹਨਾਂ ਨੇ ਤੁਹਾਨੂੰ ਕਿਹਾ ਕਿ ਉਹ ਤੁਹਾਡੇ ਭੂਆ ਦੇ ਪਿੰਡ ਤੋਂ ਹਨ ਔਰ ਮੈਂ ਸਰ ਉੱਥੇ ਵਿਆਹੀ ਹਾਂ ਜਿੱਥੇ ਤੁਹਾਡੇ ਸਹੁਰਿਆਂ ਦੇ ਪਿੰਡ ਤੋਂ ਮੈਂ ਵਿਆਹੀ ਹਾਂ ਪੇਵਾ ਫਿਰ ਮੈਂ ਐਕਚੁਅਲੀ ਪੇਵਾ ਵਿਆਹੀ ਹਾਂ ਔਰ ਮੇਰਾ ਜਿਹੜਾ ਪਪਾ ਉਹਨਾਂ ਦਾ ਜ਼ਿਲ੍ਹਾ ਉਹ ਸਰ ਪਟਿਆਲਾ ਐ ਐਕਚੁਅਲੀ ਸਰ ਥੈਂਕ ਯੂ ਫਾਰ ਗਿਵਿੰਗ ਅਸ ਅ 빅 ਡੇ ਅੱਜ ਇੱਕ ਐਸਾ ਵੜਪਾਗਾ ਦਿਨ ਮਿਲਿਆ ਹੈ ਕਿ ਜਿੱਥੇ ਸਾਡੇ ਪੈਰੈਂਟਸ ਦੇ ਔਰ ਸਾਡੇ ਸੁਪਨੇ ਸাকার ਹੋ ਰਹੇ ਹੈ ਔਰ ਇੱਕ ਵਾਰ ਮੈਂ ਸੋਨ ਸਕਦੇ ਆ ਕਿ ਇਹ ਕਿਸ ਸਰਕਾਰ ਕਰਕੇ ਸাকার ਹੋ ਰਿਹਾ ਹੈ ਜੀ ਮਾਨ ਸਰਕਾਰ ਕਰਕੇ ਫਿਰ ਜਿਵੇਂ ਤੁਸੀਂ ਸਾਨੂੰ ਟਰਸਟਵਰਦੀ ਬਣਾ ਕੇ ਜਿਵੇਂ ਤੁਸੀਂ ਸਾਡੇ ਤੇ ਟਰਸਟ ਕਰਕੇ ਸਾਨੂੰ ਸਕੂਲਾਂ ਚ ਭੇਜੋਗੇ ਉਮੈ ਜੀ ਸਰ ਪ੍ਰੋਮਿਸ ਕਰਦੇ ਆ ਕਿ ਅਸੀਂ ਜਿਹੜੇ ਨੰਨੇ-ਮੁੰਨੇ ਬੱਚੇ ਹੋਣਗੇ ਅਸੀਂ ਸਰ ਉਹਨਾਂ ਦੇ ਵੀ ਸੁਪਨੇ ਸਾਕਾਰ ਕਰਾਂਗੇ। ਥੈਂਕ ਯੂ ਸੋ ਮੱਚ ਸਰ। ਤੁਸੀਂ ਨਾਮ ਦੱਸਿਓ ਜੀ ਨਾਮ ਕੀ ਹੈ ਤੁਹਾਡਾ? ਸਰ ਮੇਰਾ ਰਬਨੀਤ ਕੌਰ ਨਾਮ ਹੈ। ਐਕਚੁਅਲੀ ਸਰ ਮੇਰੇ ਫਾਦਰ ਇਨ ਲਾ ਨੇ ਮੈਨੂੰ ਬੋਲਿਆ ਸੀਗਾ ਕਿ ਤੁਸੀਂ ਉਹਨਾਂ ਨੂੰ ਜ਼ਰੂਰ ਬੋਲ ਕੇ ਆਇਓ ਕਿ ਤੁਸੀਂ ਉਹਨਾਂ ਦੇ ਸੌਰਿਆਂ ਤੇ ਸ਼ਹਿਰ ਪਵਾਓ। ਠੀਕ। ਓਕੇ ਸਰ ਥੈਂਕ ਯੂ ਸੋ ਮੱਚ। ਠੀਕ ਹੈ ਜੀ ਬਹੁਤ ਮਿਹਰਬਾਨੀ ਸ਼ੁਕਰੀਆ ਜੀ।